Ludhiana ਦੇ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਤਕਰੀਬਨ ਰਾਤ ਦੇ 11:30 ਹੋ ਚੁੱਕੇ ਹੋਏ ਨੇ। Ludhiana ਸ਼ਹਿਰ ਦੇ ਜੋ ਬਾਬਾ ਥਾਨ ਸਿੰਘ ਚੌਂਕ ਆ, ਉੱਥੋਂ ਦੀ ਇੱਕ ਖਬਰ ਸਾਹਮਣੇ ਆਉਂਦੀ ਹੈ ਕਿ ਮਾਮੂਲੀ ਵਿਵਾਦ ਨੂੰ ਲੈ ਕੇ ਗੱਡੀ ਦੇ ਸ਼ੀਸ਼ੇ ਭੰਨ ਦਿੱਤੇ ਜਾਂਦੇ ਨੇ। ਗੱਡੀ ਸ਼ੀਸ਼ੇ ਕੀ ਭੰਨੇ ਜਾਂਦੇ ਨੇ, ਤੁਹਾਨੂੰ ਮੌਕੇ ਜੋ ਤਸਵੀਰਾਂ ਨਾਲ ਦੀ ਨਾਲ ਚੱਲ ਰਹੀਆਂ ਹੈ। ਥਾਣਾ ਡਿਵੀਜ਼ਨ ਨੰਬਰ 3 ਦੀ ਹੱਦ ਦੇ ਵਿੱਚ ਆਉਂਦਾ, ਜਿੱਥੇ ਲਗਾਤਾਰ ਹੁੱਲੜਬਾਜ਼ੀ ਦੇਖਣ ਨੂੰ ਮਿਲਦੀ ਹੈ। ਕਈ ਵਾਰ ਇਲਾਕੇ ਦੇ ਵਿੱਚ ਗੱਡੀਆਂ ਤੋੜੀ ਜਾਂਦੀਆਂ ਨੇ। ਉਸ ਤੋਂ ਬਾਅਦ ਅੱਜ ਨੂੰ ਜਿਹੜੀ ਹੈ ਮਾਮੂਲੀ ਵਿਵਾਦ ਨੂੰ ਲੈ ਕੇ ਗੱਡੀ ਤੋੜੀ ਗਈ, ਲੇਕਿਨ ਜਦੋਂ ਅਸੀਂ ਥਾਣੇ ਜਦੋਂ ਪਹੁੰਚਦੇ ਹਾਂ ਤੇ ਉਸ ਤੋਂ ਬਾਅਦ ਜਿਹੜਾ ਰਵੱਈਆ ਜਿਹੜਾ ਪੁਲਿਸ ਦਾ ਠੀਕ ਨਹੀਂ ਹੁੰਦਾ। ਲੇਕਿਨ ਉਸ ਤੋਂ ਬਾਅਦ ਜਦੋਂ ਅਸੀਂ ਮੌਕੇ ਤੇ ਜਦੋਂ ਆਈਓ ਨਾਲ ਗੱਲਬਾਤ ਕਰਦੇ ਹਾਂ ਤੇ ਆਈਓ ਜਿਹੜੇ ਦੱਸਦੇ ਨੇ ਕਿ ਤਫਤੀਸ਼ ਕੀਤੀ ਜਾ ਰਹੀ ਮਾਮਲੇ। ਲੇਕਿਨ ਲਗਾਤਾਰ ਤੁਹਾਨੂੰ ਦੱਸ ਦਈਏ ਕਿ Ludhiana ਸ਼ਹਿਰ ਦੇ ਵਿੱਚ ਕ੍ਰਾਈਮ ਗ੍ਰਾਫ ਲਗਾਤਾਰ ਵੱਧਦਾ ਜਾ ਰਿਹਾ। ਲੇਕਿਨ ਗੱਲ ਕੀਤੀ ਜਾਵੇ ਪੁਲਿਸ ਦੀ ਗਸ਼ਤ ਦੀ, ਤਾਂ ਪੁਲਿਸ ਦੀ ਗਸ਼ਤ ਜਿਹੜੀ ਹੈ ਜ਼ੀਰੋ ਦੇ ਬਰਾਬਰ ਨਜ਼ਰ ਆ ਰਹੀ ਹੈ। ਲੇਕਿਨ ਇਹਦੇ ਇੱਕ ਸਵਾਲ ਵੱਡਾ ਖੜਾ ਹੋ ਜਾਂਦਾ ਕਿ Ludhiana ਸ਼ਹਿਰ ਦੇ ਵਿੱਚ ਆਖਿਰ ਜੋ ਹੁੱਲੜਬਾਜ਼ ਨੇ, Ludhiana ਪੁਲਿਸ ਨੂੰ ਉਹ ਸਮਝਦੇ ਨਹੀਂ ਹੈ ਕਿ ਖਾਕੀ ਦਾ ਖੌਫ Ludhiana ਸ਼ਹਿਰ ਦੇ ਵਿੱਚ ਜਿਹੜੇ ਹੁੱਲੜਬਾਜ਼ ਨੇ ਉਹਨਾਂ ਤੋਂ ਖਤਮ ਹੋ ਚੁੱਕਾ ਹੈ। ਕਿ ਹੁਣ ਦੇਖਦੇ ਹਾਂ ਕਿ ਪੁਲਿਸ ਦੇ ਵਿੱਚ ਨਵਾਂ ਰੁਖ ਕੀ ਲਿਆਂਦੀ ਹੈ। ਲੇਕਿਨ ਦੋਨੋਂ ਪਾਰਟੀਆਂ ਦੱਸਿਆ ਜਾ ਰਿਹਾ ਕਿ ਥਾਣੇ ਪਹੁੰਚ ਚੁੱਕੀਆਂ ਹੋਈਆਂ ਨੇ। ਲੇਕਿਨ ਇਹਦੇ ਵਿੱਚ ਇੱਕ ਮਾਮਲਾ ਸਾਹਮਣੇ ਆ ਜਾਂਦਾ ਹੈ ਕਿ ਛੋਟੀ ਜਿਹੀ ਗੱਲ ਪਿੱਛੇ ਗੱਡੀ ਦਾ ਸ਼ੀਸ਼ਾ ਭੰਨ ਦਿੱਤਾ ਜਾਂਦਾ ਵਾ। ਲੇਕਿਨ ਇਹ ਸ਼ੀਸ਼ਾ ਭੰਨਿਆ ਕਿਉਂ ਜਾਂਦਾ ਵਾ, ਲੇਕਿਨ ਇਹ ਇੱਕ ਵੱਡਾ ਸਵਾਲ ਖੜਾ ਹੁੰਦਾ। ਲੇਕਿਨ ਜੋ ਪੁਲਿਸ ਦੇ ਕਹਿਣ ਦੇ ਮੁਤਾਬਿਕ ਕਿ ਇਹਦੀ ਜਾਂਚ ਕੀਤੀ ਜਾ ਰਹੀ ਹੈ। ਲੇਕਿਨ ਸਾਹਮਣੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਥਾਣਾ ਡਿਵੀਜ਼ਨ ਨੰਬਰ 3 ਦੀਆਂ ਤਸਵੀਰਾਂ ਨੇ। ਇੱਥੇ ਰਾਤ ਨੂੰ ਜਿਹੜਾ ਤਕਰੀਬਨ 11:30 ਵਜੇ ਇੱਕ ਸੂਚਨਾ ਮਿਲਦੀ। ਸੂਚਨਾ ਕੀ ਮਿਲਦੀ ਹੈ ਕਿ ਗੱਡੀਆਂ ਦੇ ਸ਼ੀਸ਼ੇ ਭੰਨੇ ਜਾਂਦੇ ਨੇ, ਗੱਡੀ ਦੇ ਸ਼ੀਸ਼ੇ ਭੰਨੇ ਜਾਂਦੇ, ਗੱਡੀ ਵੀ ਜਿਹੜੀ ਥਾਣੇ ਦੇ ਅੰਦਰ ਜਿਹੜੀ ਖੜੀ ਹੈ। ਲੇਕਿਨ ਇੱਕ ਵੱਡਾ ਸਵਾਲ ਖੜਾ ਹੋ ਜਾਂਦਾ ਕਿ ਲਾਅ ਐਂਡ ਆਰਡਰ ਨੂੰ ਕਈ ਲੋਕ ਜਿਹੜੇ ਨੇ ਬਰਦਾਸ਼ਤ ਨਹੀਂ ਕਰਦੇ ਨੇ, ਉਹਨਾਂ ਰੂਲ ਰੈਗੂਲੇਸ਼ਨ ਫੋਲੋ ਨਹੀਂ ਕਰਦੇ ਨੇ। ਲੇਕਿਨ ਇਹਦੇ 'ਚ ਆਹ ਸਵਾਲ ਖੜਾ ਹੋ ਜਾਂਦਾ ਕਿ ਆਖਿਰ ਪੁਲਿਸ ਦੀ ਖਾਕੀ ਦਾ ਖੋਫ ਜਿਹੜੇ ਨੇ ਇਹ ਦਹਿਸ਼ਤਗਰਦ ਜਾਂ ਹੁੱਲੜਬਾਜ਼ ਨੇ ਉਹਨਾਂ ਤੇ ਨਹੀਂ ਰਿਹਾ। ਹੁਣ ਦੇਖਦੇ ਹਾਂ ਕਿ ਪੁਲਿਸ ਇੱਥੇ ਹੁੱਲੜਬਾਜ਼ਾਂ ਦੇ ਉੱਤੇ ਕੀ ਕਾਰਵਾਈ ਕਰੂਗੀ, ਕੀ ਨਹੀਂ ਕਾਰਵਾਈ ਕਰੂਗੀ। Ludhiana ਤੋਂ ਕੈਮਰਾਮੈਨ ਸਲੀ ਸੇਤੀਆ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live.
ਮਾਮਲਾ ਤਫਤੀਸ਼ 'ਚ ਪਤਾ ਲੱਗੂਗਾ, ਇਹ ਤਾਂ ਹੁਣ ਰਾਤ ਨੂੰ ਹੋਇਆ ਜੋ ਹੋਇਆ।
ਸਰ, ਕੀ ਤੁਹਾਨੂੰ ਕੀ ਇਤਲਾਹ ਮਿਲੀ ਹੈ ਜੀ ਗੱਡੀ 'ਚ ਜਿਹੜਾ ਹੋਇਆ ਹੈ?
ਗੱਡੀ ਸਾਨੂੰ ਇਤਲਾਹ ਮਿਲੀ ਹੈ ਵੀ ਸਾਡੇ ਤੇ ਹਮਲਾ ਹੋਇਆ, ਸਾਡੀ ਗੱਡੀ ਭੰਨ ਤੋੜ ਕਰੀ ਹੈ।
Ludhiana ਦੇ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਤਕਰੀਬਨ ਰਾਤ ਦੇ 11:30 ਹੋ ਚੁੱਕੇ ਹੋਏ ਨੇ। Ludhiana ਸ਼ਹਿਰ ਦੇ ਜੋ ਬਾਬਾ ਥਾਨ ਸਿੰਘ ਚੌਂਕ ਆ, ਉੱਥੋਂ ਦੀ ਇੱਕ ਖਬਰ ਸਾਹਮਣੇ ਆਉਂਦੀ ਹੈ ਕਿ ਮਾਮੂਲੀ ਵਿਵਾਦ ਨੂੰ ਲੈ ਕੇ ਗੱਡੀ ਦੇ ਸ਼ੀਸ਼ੇ ਭੰਨ ਦਿੱਤੇ ਜਾਂਦੇ ਨੇ। ਗੱਡੀ ਸ਼ੀਸ਼ੇ ਕੀ ਭੰਨੇ ਜਾਂਦੇ ਨੇ, ਤੁਹਾਨੂੰ ਮੌਕੇ ਜੋ ਤਸਵੀਰਾਂ ਨਾਲ ਦੀ ਨਾਲ ਚੱਲ ਰਹੀਆਂ ਹੈ। ਥਾਣਾ ਡਿਵੀਜ਼ਨ ਨੰਬਰ 3 ਦੀ ਹੱਦ ਦੇ ਵਿੱਚ ਆਉਂਦਾ, ਜਿੱਥੇ ਲਗਾਤਾਰ ਹੁੱਲੜਬਾਜ਼ੀ ਦੇਖਣ ਨੂੰ ਮਿਲਦੀ ਹੈ। ਕਈ ਵਾਰ ਇਲਾਕੇ ਦੇ ਵਿੱਚ ਗੱਡੀਆਂ ਤੋੜੀ ਜਾਂਦੀਆਂ ਨੇ। ਉਸ ਤੋਂ ਬਾਅਦ ਅੱਜ ਨੂੰ ਜਿਹੜੀ ਹੈ ਮਾਮੂਲੀ ਵਿਵਾਦ ਨੂੰ ਲੈ ਕੇ ਗੱਡੀ ਤੋੜੀ ਗਈ। ਲੇਕਿਨ ਜਦੋਂ ਅਸੀਂ ਥਾਣੇ ਜਦੋਂ ਪਹੁੰਚਦੇ ਹਾਂ ਤੇ ਉਸ ਤੋਂ ਬਾਅਦ ਜਿਹੜਾ ਰਵੱਈਆ ਜਿਹੜਾ ਪੁਲਿਸ ਦਾ ਠੀਕ ਨਹੀਂ ਹੁੰਦਾ। ਲੇਕਿਨ ਉਸ ਤੋਂ ਬਾਅਦ ਜਦੋਂ ਅਸੀਂ ਮੌਕੇ ਤੇ ਜਦੋਂ ਆਈਓ ਨਾਲ ਗੱਲਬਾਤ ਕਰਦੇ ਹਾਂ ਤੇ ਆਈਓ ਜਿਹੜੇ ਦੱਸਦੇ ਨੇ ਕਿ ਤਫਤੀਸ਼ ਕੀਤੀ ਜਾ ਰਹੀ ਮਾਮਲੇ। ਲੇਕਿਨ ਲਗਾਤਾਰ ਤੁਹਾਨੂੰ ਦੱਸ ਦਈਏ ਕਿ Ludhiana ਸ਼ਹਿਰ ਦੇ ਵਿੱਚ ਕ੍ਰਾਈਮ ਗ੍ਰਾਫ ਲਗਾਤਾਰ ਵੱਧਦਾ ਜਾ ਰਿਹਾ। ਲੇਕਿਨ ਗੱਲ ਕੀਤੀ ਜਾਵੇ ਪੁਲਿਸ ਦੀ ਗਸ਼ਤ ਦੀ, ਤਾਂ ਪੁਲਿਸ ਦੀ ਗਸ਼ਤ ਜਿਹੜੀ ਹੈ ਜ਼ੀਰੋ ਦੇ ਬਰਾਬਰ ਨਜ਼ਰ ਆ ਰਹੀ ਹੈ। ਲੇਕਿਨ ਇਹਦੇ ਇੱਕ ਸਵਾਲ ਵੱਡਾ ਖੜਾ ਹੋ ਜਾਂਦਾ ਕਿ Ludhiana ਸ਼ਹਿਰ ਦੇ ਵਿੱਚ ਆਖਿਰ ਜੋ ਹੁੱਲੜਬਾਜ਼ ਨੇ, Ludhiana ਪੁਲਿਸ ਨੂੰ ਉਹ ਸਮਝਦੇ ਨਹੀਂ ਹੈ ਕਿ ਖਾਕੀ ਦਾ ਖੌਫ Ludhiana ਸ਼ਹਿਰ ਦੇ ਵਿੱਚ ਜਿਹੜੇ ਹੁੱਲੜਬਾਜ਼ ਨੇ ਉਹਨਾਂ ਤੋਂ ਖਤਮ ਹੋ ਚੁੱਕਾ ਹੈ। ਕਿ ਹੁਣ ਦੇਖਦੇ ਹਾਂ ਕਿ ਪੁਲਿਸ ਦੇ ਵਿੱਚ ਨਵਾਂ ਰੁਖ ਕੀ ਲਿਆਂਦੀ ਹੈ। ਲੇਕਿਨ ਦੋਨੋਂ ਪਾਰਟੀਆਂ ਦੱਸਿਆ ਜਾ ਰਿਹਾ ਕਿ ਥਾਣੇ ਪਹੁੰਚ ਚੁੱਕੀਆਂ ਹੋਈਆਂ ਨੇ। ਲੇਕਿਨ ਇਹਦੇ ਵਿੱਚ ਇੱਕ ਮਾਮਲਾ ਸਾਹਮਣੇ ਆ ਜਾਂਦਾ ਹੈ ਕਿ ਛੋਟੀ ਜਿਹੀ ਗੱਲ ਪਿੱਛੇ ਗੱਡੀ ਦਾ ਸ਼ੀਸ਼ਾ ਭੰਨ ਦਿੱਤਾ ਜਾਂਦਾ ਵਾ। ਲੇਕਿਨ ਇਹ ਸ਼ੀਸ਼ਾ ਭੰਨਿਆ ਕਿਉਂ ਜਾਂਦਾ ਵਾ, ਲੇਕਿਨ ਇਹ ਇੱਕ ਵੱਡਾ ਸਵਾਲ ਖੜਾ ਹੁੰਦਾ। ਲੇਕਿਨ ਜੋ ਪੁਲਿਸ ਦੇ ਕਹਿਣ ਦੇ ਮੁਤਾਬਿਕ ਇਹਦੀ ਜਾਂਚ ਕੀਤੀ ਜਾ ਰਹੀ ਹੈ, ਲੇਕਿਨ ਸਾਹਮਣੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਥਾਣਾ ਡਿਵੀਜ਼ਨ ਨੰਬਰ 3 ਦੀਆਂ ਤਸਵੀਰਾਂ ਨੇ। ਇੱਥੇ ਰਾਤ ਨੂੰ ਜਿਹੜਾ ਤਕਰੀਬਨ 11:30 ਵਜੇ ਇੱਕ ਸੂਚਨਾ ਮਿਲਦੀ, ਸੂਚਨਾ ਕੀ ਮਿਲਦੀ ਹੈ ਕਿ ਗੱਡੀਆਂ ਦੇ ਸ਼ੀਸ਼ੇ ਭੰਨੇ ਜਾਂਦੇ ਨੇ, ਗੱਡੀ ਦੇ ਸ਼ੀਸ਼ੇ ਭੰਨੇ ਜਾਂਦੇ, ਗੱਡੀ ਵੀ ਜਿਹੜੀ ਥਾਣੇ ਦੇ ਅੰਦਰ ਜਿਹੜੀ ਖੜੀ ਹੈ। ਲੇਕਿਨ ਇੱਕ ਵੱਡਾ ਸਵਾਲ ਖੜਾ ਹੁੰਦਾ ਕਿ ਲਾਅ ਐਂਡ ਆਰਡਰ ਨੂੰ ਕਈ ਲੋਕ ਜਿਹੜੇ ਨੇ ਬਰਦਾਸ਼ਤ ਨਹੀਂ ਕਰਦੇ ਨੇ, ਉਹਨਾਂ ਰੂਲ ਰੈਗੂਲੇਸ਼ਨ ਫੋਲੋ ਨਹੀਂ ਕਰਦੇ ਨੇ। ਲੇਕਿਨ ਇਹਦੇ 'ਚ ਆਹ ਸਵਾਲ ਖੜਾ ਹੋ ਜਾਂਦਾ ਕਿ ਆਖਿਰ ਪੁਲਿਸ ਦੀ ਖਾਕੀ ਦਾ ਖੋਫ ਜਿਹੜੇ ਨੇ ਇਹ ਦਹਿਸ਼ਤਗਰਦ ਜਾਂ ਹੁੱਲੜਬਾਜ਼ ਨੇ ਉਹਨਾਂ ਤੇ ਨਹੀਂ ਰਿਹਾ। ਹੁਣ ਦੇਖਦੇ ਹਾਂ ਕਿ ਪੁਲਿਸ ਇੱਥੇ ਹੁੱਲੜਬਾਜ਼ਾਂ ਦੇ ਉੱਤੇ ਕੀ ਕਾਰਵਾਈ ਕਰੂਗੀ, ਕੀ ਨਹੀਂ ਕਾਰਵਾਈ ਕਰੂਗੀ। Ludhiana ਤੋਂ ਕੈਮਰਾਮੈਨ ਸੰਜੇ ਸੇਤੀਆ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live।
ਮਾਮਲਾ ਤਫਤੀਸ਼ 'ਚ ਪਤਾ ਲੱਗੂਗਾ, ਇਹ ਤਾਂ ਹੁਣ ਰਾਤ ਨੂੰ ਹੋਇਆ ਜੋ ਹੋਇਆ।
ਸਰ, ਕੀ ਤੁਹਾਨੂੰ ਕੀ ਇਤਲਾਹ ਮਿਲੀ ਹੈ ਜੀ ਗੱਡੀ 'ਚ ਜਿਹੜਾ ਹੋਇਆ ਹੈ?
ਗੱਡੀ, ਸਾਨੂੰ ਇਤਲਾਹ ਮਿਲੀ ਆ ਵੀ ਸਾਡੇ ਤੇ ਹਮਲਾ ਹੋਇਆ, ਸਾਡੀ ਗੱਡੀ ਭੰਨ ਤੋੜ ਕਰੀ ਹੈ।